ਸ਼ੇਰੀ ਵਾਹੀ ਗੁਰ ਸਾਹਿਬ ਜੀ ਸੋਹੀ ਮਾਲਾ ਪੰਜਵਾ ਓਮ ਕਿਉ ਤੋ ਮਿਲ ਪ੍ਰਭ ਤਾਈਂ ਖੋਜਤ ਚਰਿਓ ਦੇਖੋ ਪ੍ਰੇਜਾਈ ਸੰਤ ਸੰਦੇਸ ਰੋ ਪ੍ਰਗ੍ਰਹ ਸੇ ਜੋ ਛਾਈ ਪਰਮ ਪਰਮ ਆਇਓ ਤਾ ਨਦਰ ਨ ਪਾਈ ਓ ਕਿਉ ਹਿਓ ਮਿਲ ਪ੍ਰਭ ਤਾਈ ਖੋਜ ਤ ਚਰਿਓ ਦੇਖੋ ਪ੍ਰੇਜਾਈ ਸੰਤ ਸੰਦੇਸ ਰੋ ਪ੍ਰੇਗ੍ਰਹ ਸੇ ਜਿ ਵਿਛਾਈ ਪਰਮ ਪਰਮ ਆਇਓ ਰੁਣਾ ਪਾਈ ਕੈਨ ਬੇਦ ਹਿਯਰੋ ਧੀਰ ਨਿਵਾਉ ਮੇਰ ਸਾਜਣ ਹਾ ਤੁਜ ਕੁਰਮਾਉ ਰਹਾ ਏਕਾ ਸੀਜ ਵਿਛੀ ਧਨ ਕੰਤਾ ਤਨੁ ਸੁਤੀ ਪ੍ਰਸਦ ਜਾਗੰਤਾ ਪਿਯੋ ਮਦਰੋ ਧਨ ਮਤਵੰਤਾ ਤਨ ਜਾਗੈ ਜੇ ਪ੍ਰਭੂ ਲੰਤਾ ਭਈ ਨਰਾਸੀ ਬਹੁਤ ਦਿਨ ਲਾਗੀ ਦੇਸ ਦਸੰਤਰ ਮੈਂ ਸਦੈ न रह नफाओ बिन पग पगे हुए कृपाल प्रभ मिलह सुभागे पो कृपाल सत्संग मिलाया बूझी तपत ਘਰ ਹੈ ਪਿਰ ਪਾਇਆ ਸਗਲ ਸਿੰਗਾਰ ਹਉਜੈ ਸੁਹਾਇ ਕਉ ਨਾਨਕ ਗੁਰ ਭਰਮ ਚੁਕਾਇਆ ਜਹ ਦੇਖਾ ਤਰੈ ਭਾਈ ਖੋਲਿ ਉਕਾਪ ਜਾ ਦੇਖਾ ਤੈ ਬਿਰਹ ਭਾਈ ਖੋਲਿਓ ਕਪਾਟ ਤਾ ਮਣ ਠਰਾਈ ਰਹਾ ਦੁਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਪ੍ਰਤਿ